ਕਿ ਅਸੀਂ ਭਾਈ ਚੋਲੀਆਂ ਹਟ ਲੈਣੇ ਆ ਜੀ ਸਾਡਾ ਖੂਨ ਲੈਣਾ ਲੈਣਾ ਬਣਾ ਲੈਣੇ ਆ ਜੀ ਸ਼ੀਦੀਆਂ ਚਾਹੀਦੀਆਂ ਜਿ ਉਹ ਦੇ ਦਿੰਨੇ ਆ ਜੀ ਪਰ ਜੀ ਚਲੋ ਬਹੁਤ ਧੰਨਵਾਦ ਜੀ ਤੁਹਾਡਾ ਮੋਰਨਿੰਗ ਸਕੀਮ ਸੀਗੀ ਜੀ ਉਹਦੇ ਤੇ ਸੁਝਾਅ ਲੈਣੇ ਜੀ ਜਿੱਥੇ ਸੁਝਾਅ ਲੈਣ ਦੀ ਗੱਲ ਹੁੰਦੀ ਹੈ ਜੀ ਸਰਕਾਰ ਉੱਥੇ ਸੁਝਾਅ ਲੈਂਦੀ ਨਹੀਂ ਜਿੱਥੇ ਸਾਡੇ ਪਿਓ ਦੀ ਦਾੜੀ ਪੱਟ ਹੁੰਦੀ ਹੈ ਜੀ ਜਿੱਥੇ ਆਪਾਂ ਨੇ 1 ਮਿੰਟ ਵੀ ਨਹੀਂ ਵੇਖਣਾ ਜਿੱਥੇ ਆਪਾਂ ਨੇ ਕਾਨੂੰਨ 1 ਮਿੰਟ ਦੇ ਵਿੱਚ 1 ਮਿੰਟ ਦੇ ਵਿੱਚ ਚਪੇੜ ਇੱਕ ਦੇ ਬੱਜੀ ਦੂਜੇ ਦਾ ਬਦਲਾ ਅਗਲੇ ਸੈਕਿੰਡ ਦੇ ਵਿੱਚ ਹੀ ਆਉਣਾ ਚਾਹੀਦਾ ਸੀ ਜੀ ਉੱਥੇ ਪਸ ਸੁਝਾਅ 6 ਮਹੀਨਿਆਂ ਦੇ ਮੰਗੀ ਏ ਕੋਈ ਗੱਲ ਨਹੀਂ ਹੋਈ ਜੀ ਪਰ ਜੇ ਸੁਝਾਵਾਂ ਦੇ ਵਿੱਚ ਮੈਂ ਕਹਿੰਦਾ ਜੀ ਵੀ ਜੇ ਕਿ ਲੋਕਾਂ ਨੇ 95% ਲੋਕਾਂ ਨੇ ਸੁਝਾਅ ਦਿੱਤੇ ਜੀ ਵੀ ਭਾਈ ਫਾਂਸੀ ਚੁਰਾਹੇ ਵਿੱਚ ਦਿਓ ਸਰਕਾਰ ਦਊਗੀ ਜੀ ਫਾਂਸੀ ਚੁਰਾਹੇ ਦੇ ਵਿੱਚ ਨਹੀਂ ਦੇ ਸਕਦੇ ਸੋ ਰਾਏ ਸਾਹਿਬ ਜਿਹੜੀ ਗੱਲ ਕਾਨੂੰਨ ਦੀ ਹੈ ਵਿਆਧਵੀ ਦਾ ਮੈਂ ਤਾਂ ਕਹਿੰਦਾ ਕੋਈ ਕੌਣ ਕਹਿ ਦਊਗਾ ਕਿ ਵੀ ਯਾਰ ਤੁਸੀਂ ਕੌਣ ਹੋ ਦੇ ਹੋ ਕਿ ਵਿਆਧਵੀ ਇਹ ਕਹਾਂ ਤੁਸੀਂ ਕਾਨੂੰਨ ਬਣਾਤਾ ਕਿਹੜਾ ਮੈਂ ਇਹ ਦੱਸੋ ਜੀ ਬਹੁਤ ਸਾਰੇ ਲੋਕਾਂ ਨੂੰ ਨਾਸਤ ਕਿਹਾ ਜਾਂਦਾ ਕਾਮਰੇਡ ਕਿਹਾ ਜਾਂਦਾ ਉਹ ਵੀ ਨਹੀਂ ਕਹਿੰਦੇ ਜੀ ਇਹ ਤਾਂ ਗੱਲ ਜੀ ਪਰ ਮੇਰੀ ਬੇਨਤੀ ਹੈ ਜੀ ਵੀ ਇਸ ਮਾਮਲੇ ਦੇ ਵਿੱਚ ਇੱਕ ਮੈਨੂੰ ਪੱਤਰਕਾਰ ਦੇ ਤੌਰ ਤੇ ਨਾ ਵੇਖਿਆ ਜਾਵੇ ਤੁਸੀਂ ਇੱਥੇ ਵਿਧਾਇਕ ਦੇ ਤੌਰ ਤੇ ਨਾ ਹੋਵੋ ਜੀ ਆਪਾਂ ਸਿੱਖ ਹੋ ਕੇ ਗੁਰੂ ਦੇ ਸਿੱਖ ਸੱਚੇ ਹੋ ਕੇ ਜੇ ਆਪਾਂ ਇਸ ਮਸਲੇ ਨੂੰ ਨਿਬੇੜੀਏ ਜੀ ਉਹਦੇ ਲਈ ਤੁਹਾਡੀ ਤੇ ਤੁਹਾਡੀ ਸਰਕਾਰ ਦੀ ਹੈਲਪ ਦੀ ਬਹੁਤ ਜ਼ਰੂਰਤ ਹੈ ਜੀ ਉਹ ਕਿਰਪਾ ਕਰਕੇ ਬਾਬਾ ਜੀ ਬਾਬਾ ਸੰਦੇਵ ਸਿੰਘ ਜੀ ਨੇ ਕਿਹਾ ਸੀਗਾ ਕਰਦੇ ਆ ਰਾਏ ਸਾਹਿਬ ਤੁਸੀਂ ਸਾਡੀ ਜਿਹੜੀ ਗੱਲ ਹੈ ਇਹ ਆਪਣੀ ਗੱਲ ਹੈ ਕੌਮ ਦੀ ਜੀ ਤੇ ਸਭ ਸਰਪਰ ਮਾਦੀਆ ਜੀ ਸਾਂਝੀ ਵਾਲਤਾ ਦੀ ਹੈ ਜਰੂਰ ਤੁਸੀਂ ਲੈ ਕੇ ਜਾਓਗੇ ਤੇ ਸਰਕਾਰ ਵੱਲੋਂ ਬਹੁਤ ਜਲਦ ਕਿਉਂਕਿ ਭਾਈ ਗੁਰਜੀਤ ਸਿੰਘ ਜੀ ਉਹਨੇ ਹੀ ਸਰਕਾਰ ਹੋਗਾ ਸਾਡੇ ਲਈ ਜਿਸ ਤਰ੍ਹਾਂ ਅਸੀਂ ਗੁਰੂ ਸਾਹਿਬ ਦੇ ਸਤਕਾਰ ਦੀ ਗੱਲ ਕਰਦੇ ਆ ਗੁਰੂ ਦਾ ਸਤਕਾਰ ਦੇ ਲਈ ਜਿਹੜਾ